Undertake to abide by the said constitution of AB and rules and regulations. Thank you. All the best ਜੀ।
ਆਲ the best ਮਹਾਰਾਜ। ਨਾ ਉਹ ਸਾਹਮਣੇ ਪਾਓ।
ਪੰਜਾਬ।
ਹਾਂ ਹਾਂ।
ਬਾਈ ਕਰਨਾ।
ਨਹੀਂ, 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 ਹਮ ਹੁਣ ਕਿੰਨਾ ਟਾਈਮ ਹੋਇਆ? ਹੁਣ 51 ਹੋਇਆ। ਮੈਂ ਵੈਸੇ ਭਾਈ ਕੋ ਆਇਆ।
ਮੈਂ ਤਾਂ ਕਿਸੇ ਦਾ ਲੱਡੂ ਵੀ ਨਹੀਂ ਖਾਧਾ। ਮੈਂ ਤਾਂ ਕਿਸੇ ਦਾ ਲੱਡੂ ਵੀ ਨਹੀਂ ਖਾਧਾ।
And I further undertake to abide by the said constitution.
ਠੀਕ ਹੈ ਸਰ।
ਨੋਮੀਨੇਸ਼ਨ ਜਿਹੜੇ ਭਰੇ ਜਾਂਦੇ ਬਾਰ ਐਸੋਸੀਏਸ਼ਨ ਵੱਲੋਂ, ਤੇ ਕੀ ਕਹਿਣਾ ਚਾਹੁੰਦੇ?
ਨਹੀਂ, ਐਜ਼ ਯੂਜੂਅਲ ਜਿਵੇਂ ਹਰ ਸਾਲ ਇਲੈਕਸ਼ਨ ਹੁੰਦੀ ਹੈ, ਅੱਜ ਤੇ ਕੱਲ 2 ਦਿਨ ਨੋਮੀਨੇਸ਼ਨ ਦੀ ਡੇਟ ਭਰੀ ਰੱਖੀ ਹੈ। ਸੋ ਜਿਹੜੇ ਜਿਹੜੇ ਕੰਟੈਸਟੈਂਟਸ ਨੇ, ਉਹਨਾਂ ਨੇ ਕੱਲ ਤੱਕ ਆਪਣੇ ਨੋਮੀਨੇਸ਼ਨਸ ਭਰੇ ਜਾਣੇ ਆ। ਸੋ ਇਹਦਾ ਇੱਕ ਟ੍ਰੈਡੀਸ਼ਨ ਹੈਗਾ, ਚੱਲਿਆ ਆ ਰਿਹਾ, ਸੋ ਉਹਦੇ ਤਹਿਤ ਐਡਵੋਕੇਟਸ ਆਪਣੇ ਨੋਮੀਨੇਸ਼ਨਸ ਭਰਦੇ ਆ।
ਕੀ ਕਹਿਣਾ ਚਾਹੁੰਦੇ ਨੋਮੀਨੇਸ਼ਨ ਆਪਣੇ ਵੱਲੋਂ?
ਨਹੀਂ, ਵਧੀਆ, ਮੈਂ ਤੇ ਸਾਰਿਆਂ ਨੂੰ ਬੈਸਟ ਵਿਸ਼ਿਜ਼ ਕਹਿਣਾ ਤੇ ਵਧੀਆ ਕੰਮ ਕਰਨ। ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਪੰਜਾਬ ਦੀ ਨੰਬਰ 1 ਬਾਰ ਹੈ। ਸੋ ਮੈਂ ਕਹਾਂਗਾ ਕਿ ਜਿਹੜੀ ਉਚਾਈਆਂ ਤੇ ਅਸੀਂ ਲੈ ਕੇ ਗਏ ਹਾਂ, ਉਹਨਾਂ ਉਚਾਈਆਂ ਤੇ ਇਹ ਵੀ ਲੈ ਕੇ ਜਾਣ।
ਅੱਜ ਇੱਥੇ ਨੋਮੀਨੇਸ਼ਨਸ ਫਿਲ ਕੀਤੇ ਗਏ ਹੈ ਸਾਰੇ ਕੈਂਡੀਡੇਟਸ ਵੱਲੋਂ, ਥੋੜਾ ਜਿਹਾ ਦੱਸ ਦਿਓ ਅੱਜ ਸਾਰਾ।
ਮੈਮ, ਸਾਡੇ ਵੱਲੋਂ ਨੋਮੀਨੇਸ਼ਨ ਦੀ ਡੇਟ ਹੈ ਜਿਹੜੀਆਂ ਉਹ ਫਾਈਨਲ ਕੀਤੀਆਂ ਗਈਆਂ ਸੀਗੀਆਂ। ਸਾਡੀ ਡੇਟਸ 18 ਤੇ 19 ਨੋਮੀਨੇਸ਼ਨ ਦੀ ਆ, ਜਿਹੜੀ 20 ਡੇਟ ਆ ਉਹ ਰੱਖੀ ਆ ਆਪਾਂ ਸਕਰੂਟਨੀ ਵਾਸਤੇ ਤੇ 21 ਦੀ ਆਪਾਂ ਵਿਡਰਾਲ ਵਾਸਤੇ ਰੱਖੀ ਆ ਜੀ। ਡਿਊਰਿੰਗ ਅੱਜ 18th of Feb ਸਾਡੇ ਐਗਜ਼ੈਕਟਿਵ ਮੈਂਬਰ ਜਿਹੜੇ ਆਏ ਨੇ, ਉਹਨਾਂ ਨੇ ਫਾਈਲ ਕੀਤੀ ਆ। ਇਹਨਾਂ ਵਿੱਚ ਦੋ ਅਜੇ ਤੱਕ ਐਗਜ਼ੈਕਟਿਵ ਮੈਂਬਰ ਆਏ ਨੇ। ਉਸ ਤੋਂ ਬਾਅਦ ਸੈਕਟਰੀ ਲਈ ਵਿੱਕੀ ਮਹਿਰਾ ਜੀ ਆਪਣੀ ਨੋਮੀਨੇਸ਼ਨ ਫਾਈਲ ਕਰਕੇ ਗਏ ਨੇ। ਟ੍ਰੈਜ਼ਰਰ ਦੇ ਲਈ ਮਲਕੀਅਤ ਸਿੰਘ ਕਰਕੇ ਗਏ ਨੇ। ਜੁਆਇੰਟ ਸੈਕਟਰੀ ਲਈ ਦੋ ਕੈਂਡੀਡੇਟ ਆਏ ਨੇ ਅਜੇ ਤੱਕ, ਜਿਨ੍ਹਾਂ ਵਿੱਚੋਂ ਇੱਕ ਮਨੋਜ ਮਹਿੰਦਰੂ ਜੀ ਨੇ, ਦੂਸਰੇ ਸ਼ਿਵ ਗੋਪਾਲ ਸ਼ਰਮਾ ਜੀ ਨੇ। ਇਹਨਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ। ਬਾਕੀ 4 ਵਜੇ ਤੱਕ ਦੇਖਦੇ ਹਾਂ ਹੋਰ ਬਾਕੀ ਕਿਹੜੇ ਕੈਂਡੀਡੇਟਸ ਆਉਂਦੇ ਨੇ ਤੇ ਉਹਨਾਂ ਦੀ।
ਸਰ, ਇਲੈਕਸ਼ਨ ਕਦੋਂ ਆ ਤੇ ਕਿੰਨੀ ਤਰੀਕ ਤੱਕ ਹੋਏਗੀ?
ਐਜ਼ ਪਰ ਸ਼ਡਿਊਲ ਜਿਹੜੀ ਇਲੈਕਸ਼ਨ ਹੈ ਜੀ, 28/2/2025 ਨੂੰ ਹੋਏਗੀ। ਇਹਦੀ ਟਾਈਮਿੰਗ ਵਗੈਰਾ ਜਿਹੜੀ ਅਪਰੋਕਸੀਮੇਟਲੀ ਆ ਵੀ ਸਵੇਰੇ 9 ਤੋਂ ਲੈ ਕੇ 4 ਵਜੇ ਤੱਕ ਦੀ ਰੱਖੀ ਜਾਵੇਗੀ। ਬਾਕੀ ਜੋ ARO team ਬੈਠ ਕੇ ਡਿਸਾਈਡ ਕਰੇਗੀ, ਉਹ ਤੁਹਾਨੂੰ ਟਾਈਮਿੰਗ ਲਈ ਬਾਅਦ ਵਿੱਚ ਇੰਟੀਮੇਟ ਕਰ ਦਿਆਂਗੇ।
ਸਰ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ ਇਸ ਵਿੱਚ ਕਿ ਜੋ ਪ੍ਰੈਜ਼ੀਡੈਂਟ
ਮੈਮ, ਸਾਡੀ ਬਾਰ ਦੀ ਇਲੈਕਸ਼ਨ ਦੇ ਲਈ ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੀ ਕਲੀਅਰ ਕੱਟ ਦੱਸਦਾ, ਇਹ Bar Association of Amritsar, it's like a family. ਇਹ ਸਾਡੇ ਫੈਮਿਲੀ ਮੈਂਬਰਸ ਨੇ, ਆਪਸ ਦੇ ਵਿੱਚ ਹੁਣ ਇਲੈਕਸ਼ਨ ਹੋ ਰਹੀ ਆ। It's a healthy game ਤੇ ਫਰੈਂਡਲੀ ਗੇਮ। ਇਲੈਕਸ਼ਨਸ ਨੇ, ਦੇਖੋ, ਕੰਟੈਂਡਰ ਨੇ, ਉਹਨਾਂ ਨੇ ਆਪੋ ਆਪਣਾ ਕੰਪੇਨ ਕਰਨਾ ਵਾ, ਆਪਣਾ ਆਪਣਾ ਜ਼ੋਰ ਲਗਾਉਣਾ ਵਾ ਸਾਰਿਆਂ ਨੇ, ਤੇ ਆਪਣੇ ਵੱਲੋਂ ਮਿਹਨਤ ਤਾਂ ਕਿਸੇ ਨੇ ਨਹੀਂ ਛੱਡਣੀ।
ਬਿਲਕੁਲ।
ਸੋ ਤਾਂ ਜਿਹੜਾ ਕੰਪੀਟੀਸ਼ਨ ਆ ਉਹ ਤੇ ਟਫ ਹੀ ਹੋਏਗਾ। ਬਾਕੀ ਮੈਂ ਚਾਹੁੰਦਾ ਵਾਂ ਵੀ ਜਿਹੜੀ ਕੰਪੀਟੀਸ਼ਨ ਆ ਉਹ ਹੈਲਦੀ ਹੋਣਾ ਚਾਹੀਦਾ।
ਬਿਲਕੁਲ ਸਰ।
ਔਰ ਸਾਡੇ ਵੱਲੋਂ ਜੋ ਟਰਾਂਸਪੇਰੈਂਸੀ ਹੋਏਗੀ, ਅਸੀਂ ਆਪਣੀ ਆਰਓ ਟੀਮ ਵੱਲੋਂ ਅਸ਼ੋਰ ਕਰਦੇ ਹਾਂ ਵੀ ਇਹ ਜਿਹੜੀ ਇਲੈਕਸ਼ਨਸ ਨੇ ਇੰਪਾਰਸ਼ੀਅਲ ਹੋਣਗੇ।
ਸਰ, ਇਲੈਕਸ਼ਨ ਦੇ ਟਾਈਮ 'ਚ ਕੋਈ ਸਿਕਿਉਰਿਟੀ ਅਰੇਂਜਮੈਂਟ?
ਸਿਕਿਉਰਿਟੀ ਦੇਖੋ ਮੈਮ, ਐਜ਼ ਪਰ ਨਾਰਮਸ ਜਿਹੜੀ ਸਿਕਿਉਰਿਟੀ ਆ, ਸਾਡੇ ਕਮਿਸ਼ਨਰ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਿਕਿਉਰਿਟੀ ਡਿਪਲੋਏ ਹੁੰਦੀ ਆ। I think so ਜਿਹੜੀ ਸਿਕਿਉਰਿਟੀ ਬਾਰ ਇਲੈਕਸ਼ਨ ਦੇ ਵਿੱਚ ਆ, ਇਹਦੇ ਵਿੱਚ ਡੈਜ਼ਿਗਨੇਟਡ DSP, ACP levels ਜਾਂ DCP level ਤੱਕ ਦਾ ਇੱਕ ਆਫੀਸਰ ਉੱਪਰ ਹੁੰਦੇ ਨੇ ਜਿਹੜੇ ਕਰਦੇ ਨੇ। ਅੱਜ ਵੀ ਨੋਮੀਨੇਸ਼ਨ ਦੇ ਲਈ DCP Meena ਸਾਹਿਬ ਹੈਗੇ ਨੇ, ACP north, ਉਹ ਮੋਨੀਟਰ ਕਰ ਰਹੇ ਨੇ, ਸਿਕਿਉਰਿਟੀ ਡਿਪਲੋਏ ਆ ਬਾਹਰ।
ਠੀਕ ਹੈ।
ਤੇ ਕਿਹੜੀ ਪੋਸਟ ਤੇ ਲਈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਡਵੋਕੇਟ ਦਿਲਸ਼ੇਰ ਸਿੰਘ ਹੈ ਤੇ ਐਗਜ਼ੈਕਟਿਵ ਮੈਂਬਰ ਲਈ ਪੋਸਟ ਤੇ ਕੰਟੈਸਟ ਕਰ ਰਿਹਾ ਇਸ ਵਾਰ।
ਸਰ, ਜੇਕਰ ਸਾਰੇ ਬਾਰ ਮੈਂਬਰਸ ਤੁਹਾਡੇ
ਮੈਂ ਜ਼ਿਆਦਾ ਤੋਂ ਜ਼ਿਆਦਾ betterment and welfare of the bar ਜੋ ਹੋ ਸਕੇ ਮੈਂ ਆਪਣਾ ਬੈਸਟ ਕਰਾਂਗਾ ਜੇ ਮੈਂ ਸਿਲੈਕਟ ਹੋਣਾ ਤੇ।
ਸਰ, ਐਂਡ ਦੇ ਵਿੱਚ ਤੁਸੀਂ ਸਾਰਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਹੱਥ ਜੋੜ ਕੇ ਹੀ ਕਰਨਾ ਚਾਹੁੰਦਾ ਤੇ ਵੋਟ ਐਂਡ ਸਪੋਰਟ ਮੀ ਕਿ ਮੈਂ ਆਪਣੇ ਆਪ ਬੈਸਟ ਦੇ ਸਕਾਂ ਜੇ ਮੈਂ ਸਿਲੈਕਟ ਹੋਣਾ ਬਾਰ ਵਾਸਤੇ।
Thank you. ਦੱਸ ਦੇਣਾ।
ਨਾਮ ਦੱਸ ਕੇ ਤੇ ਅੱਜ ਦੇ ਜਿਹੜੇ ਨੋਮੀਨੇਸ਼ਨ ਹੈ, ਕੀ ਕਹਿਣਾ ਚਾਹੁੰਦੇ?
ਅੱਜ ਦੇ ਮੈਂ ਅਸਿਸਟੈਂਟ ਰਿਟਰਨਿੰਗ ਅਫਸਰ ਸੰਜੀਵ ਪ੍ਰਾਸ਼ਰ ਹਾਂ। ਸਾਡੀ ਇਲੈਕਸ਼ਨ ਕਮਿਸ਼ਨ ਦੀ ਟੀਮ ਹੈ ਪੰਜ ਜਾਣਿਆਂ ਦੀ, ਜਿਨ੍ਹਾਂ ਚੋਂ ਰਜੀਵ ਜੋਸ਼ੀ ਜੀ ਮੁੱਖ ਨੇ ਤੇ ਆਲਰੇਡੀ ਰਜੀਵ ਜੋਸ਼ੀ ਜੀ ਨੇ ਤੁਹਾਨੂੰ ਸਾਰਾ ਡਿਟੇਲ ਦੱਸੀ ਹੈ। ਉਹ ਉਸੇ ਡਿਟੇਲ ਮੁਤਾਬਕ ਹੀ, ਉਹਨਾਂ ਰੂਲਾਂ ਮੁਤਾਬਕ ਹੀ ਆਪਾਂ ਇਲੈਕਸ਼ਨ ਕਰਵਾ ਰਹੇ ਹਾਂ।
ਸਰ।
ਜੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਜਿੰਨੇ ਵੀ ਕੈਂਡੀਡੇਟ ਹਮੇਸ਼ਾ ਸਟਰੋਂਗ ਹੁੰਦੇ ਨੇ, ਕੋਈ ਵੀਕ ਕੈਂਡੀਡੇਟ ਨਹੀਂ ਹੁੰਦਾ। ਹਮੇਸ਼ਾ ਹੀ ਹੈਲਦੀ ਕੰਪੀਟੀਸ਼ਨ ਹੁੰਦਾ, ਹੈਲਦੀ ਕੰਟੈਸਟ ਹੁੰਦਾ ਤੇ ਜਿਹਨੂੰ ਬਾਰ ਦੇ ਵੋਟਰ ਪਸੰਦ ਕਰਨਗੇ, ਉਹ ਵਿਨਰ ਡਿਕਲੇਅਰ ਹੋਏਗਾ ਜੀ।
ਕੀ ਕੈਂਡੀਡੇਟ ਨੂੰ ਕੀ ਕਹਿਣਾ ਚਾਹੁੰਦੇ ਆਪਣੇ?
ਕੈਂਡੀਡੇਟ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿਹੜੇ Bar Council of Punjab and Haryana ਦੇ ਰੂਲਸ ਨੇ, ਉਹਨੂੰ ਫੋਲੋ ਕਰਨ। ਕਿਸੇ ਵੀ ਵੋਟਰ ਨੂੰ ਬਹਿਲਾ ਕੇ, ਫੁਸਲਾ ਕੇ ਕਿਸੇ ਤਰ੍ਹਾਂ ਦੀ ਪਾਰਟੀ ਜਾਂ ਇਸ ਤਰ੍ਹਾਂ ਦਾ ਕੋਈ ਖਰਚੇ ਵਗੈਰਾ ਵੱਲ ਨਾ ਜਾਵੇ ਤੇ ਹੈਲਦੀ ਕੰਟੈਸਟ ਕਰਨ।
ਠੀਕ।